22, 23, 24 ਤਰੀਕ ਦਾ ਮੇਲਾ। 22 ਤਰੀਕ ਵੀਰਵਾਰ ਵਾਲੇ ਦਿਨ ਸ਼ਾਮ ਨੂੰ ਬੱਕਰੀਆਂ ਖਾਲੀ ਹੋਣਗੀਆਂ। 23 ਤਰੀਕ ਦੀ ਦੋਨੋਂ ਟਾਈਮ ਦੀ ਚਵਾਈ ਤੇ 24 ਦੀ ਸ਼ਨੀਵਾਰ ਦੀ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊ। ਦੁੱਧ ਚਵਾ ਆਪਣੀ ਤੋਲ ਦਾ ਹੋਊਗਾ ਜੀ, ਉਹ ਪੜ ਦੇ ਵਿੱਚ ਤੋਲਿਆ ਜਾਊ।
ਠੀਕ ਹੈ ਜੀ।
ਮਾਲਕ ਹੀ ਜਾ ਸਕਦਾ ਜਿਹਦੀ ਬੱਕਰੀ ਚੋਈ ਹੋਈ ਆ, ਜਾਂ ਚੀਜ਼ ਕਰੋਗੇ ਵੀ ਫਰਿੱਜ ਲੱਦਣ ਲੱਗੇ ਖਰਾਬ ਹੋ ਗਈ, ਗਰੰਟੀ ਵਾਲੀ ਫਰਿੱਜ ਹੋਊਗੀ, ਗਰੰਟੀ ਵਾਲੇ ਕੂਲਰ ਹੋਣਗੇ, ਗਰੰਟੀ ਵਾਲੇ ਹੀ ਤੁਹਾਨੂੰ ਜਿਹੜੇ ਸਾਡੇ ਦਿੱਤੇ ਜਾਣੇ ਜੂਸਰ ਉਹ।
ਹੂੰ। ਹਾਂ, ਐ ਨਹੀਂ ਹੈਗਾ ਵੀ। ਹਾਂ ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਮੁੱਲਾਪੁਰ ਦਾਖਾ ਬੱਕਰੀਆਂ ਦਾ ਦੁੱਧ ਚੁਆਈ ਦਾ ਮੇਲਾ ਰੱਖਿਆ ਗਿਆ ਸੀ ਤੇ ਕਿਸੇ ਕਾਰਨਾਂ ਕਰਕੇ ਕੈਂਸਲ ਵੀ ਹੋ ਗਿਆ ਸੀ। ਹੁਣ ਦੁਬਾਰਾ ਮੇਲਾ ਰੱਖਿਆ ਗਿਆ, ਉਹਦੀ ਡੇਟ ਆਪਾਂ ਜਾਣ ਦਿਆਂਗੇ ਬਾਬਾ ਸੁਰਿੰਦਰ ਸਿੰਘ ਖਾਲਸਾ ਤੇ ਪੂਰੀ ਕਮੇਟੀ ਦੇ ਵੱਲੋਂ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਮੁੱਲਾਪੁਰ ਬੱਕਰਾ ਮੰਡੀ ਬਣੀਓ ਵੀਰੇ, ਜਿਹੜਾ ਦੁੱਧ ਚਵਾਈ ਦਾ ਆਪਾਂ ਮੁਕਾਬਲਾ ਪਹਿਲਾਂ ਰੱਖਿਆ ਸੀ, ਦੇਸ਼ ਦਾ ਮਾਹੌਲ ਖਰਾਬ ਕਰਕੇ ਉਹ ਉਹਨਾਂ ਕਾਰਨਾਂ ਨੂੰ ਮੁੱਖ ਰੱਖਦਿਆਂ ਆਪਾਂ ਮੇਲਾ ਕੈਂਸਲ ਕਰ ਦਿੱਤਾ ਸੀ, ਪ੍ਰਸ਼ਾਸਨ ਦੀ ਬੇਨਤੀ ਨੂੰ ਪ੍ਰਵਾਨ ਕਰਕੇ, ਕਿਉਂਕਿ ਪ੍ਰਸ਼ਾਸਨ ਨੇ ਆਪਾਂ ਨੂੰ ਕਿਹਾ ਸੀ ਬਾਬਾ ਜੀ ਵੀ ਖਤਰਾ ਹੋਵਾ, ਆਪਾਂ ਇਕੱਠ ਨਹੀਂ ਕਰ ਸਕਦੇ।
ਜੀ। ਹੂੰ ਹੂੰ
ਇਸ ਲਈ ਫਿਰ ਜੇ ਆਪਾਂ ਰਾਤ ਨੂੰ ਉੱਥੇ ਰਹਿ ਨਹੀਂ ਸਕਣਾ ਸੀਗਾ, ਉਹ ਕਾਰਨਾਂ ਕਰਕੇ ਆਪਾਂ ਮੇਲਾ ਕੈਂਸਲ ਕੀਤਾ ਸੀ। ਪਰ ਨਵੀਆਂ ਡੇਟਾਂ ਵੀਰੇ ਅਨਾਉਂਸ ਕਰਨ ਲੱਗਿਆ, ਧਿਆਨ ਨਾਲ ਸੁਣ ਲਿਓ। ਐਸੇ ਮਈ ਮਹੀਨੇ ਦੀ 22, 23, 24 ਤਰੀਕ ਦਾ ਮੇਲਾ।
ਹੂੰ
22 ਤਰੀਕ ਵੀਰਵਾਰ ਵਾਲੇ ਦਿਨ ਸ਼ਾਮ ਨੂੰ ਬੱਕਰੀਆਂ ਖਾਲੀ ਹੋਣਗੀਆਂ। 23 ਤਰੀਕ ਦੀ ਦੋਨੋਂ ਟਾਈਮ ਦੀ ਚਵਾਈ ਤੇ 24 ਦੀ ਸ਼ਨੀਵਾਰ ਦੀ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਤਕਰੀਬਨ 9 ਵਜੇ ਨੂੰ ਰਿਜ਼ਲਟ ਦੇ ਦਿੱਤਾ ਜਾਊਗਾ। ਉਸ ਤੋਂ ਬਾਅਦ ਇਨਾਮਾਂ ਦੀ ਵੰਡ ਹੋਊਗੀ। 11 ਕਰਮਵਾਰ ਇਨਾਮ ਦਿੱਤੇ ਜਾਣਗੇ। ਪਹਿਲਾਂ ਆਪਾਂ ਤਰਸੇਮ ਸਿੰਘ ਜੀ 3 ਬੋਲੇ, ਫਿਰ 5 ਕਰਤੇ ਸੀਗੇ, ਪਰ ਹੁਣ ਆਪਾਂ 11 ਕਰਤੇ।
ਹੂੰ ਠੀਕ ਹੈ ਜੀ।
ਪਹਿਲੇ ਨੰਬਰ ਤੇ ਫਰਿੱਜ ਆ, ਦੂਜੇ ਤੇ ਕੂਲਰ, ਤੀਜੇ ਤੇ ਕੂਲਰ, ਚੌਥੇ ਤੇ ਆਪਣਾ ਜਿਹੜਾ ਆਪਣਾ ਜੂਸਰ ਦਿੱਤਾ ਜਾਣਾ ਵਧੀਆ ਕੰਪਨੀ ਦਾ, ਹੈਵਲ ਕੰਪਨੀ ਦਾ। ਉਸ ਤੋਂ ਬਾਅਦ ਆ ਜਿਹੜੇ ਸਨੀ ਗਿੱਲ ਰਣੀਆਂ, ਜਿਹੜੇ ਕਿ ਸਰਦਾਰ ਵੱਜਦੇ ਨੇ, ਜਿਹੜੇ ਜੱਦੀ ਪੋਸਤੀ ਸਰਦਾਰ ਨੇ, ਘੋੜਿਆਂ ਦੇ ਵਿੱਚ ਵੀ ਦੁਨੀਆ ਦੇ ਵਿੱਚ ਇੰਡੀਆ ਨੰਬਰ 1 ਦੇ ਨੇ ਤੇ ਬੱਕਰੀਆਂ ਦੇ ਵਿੱਚ ਵੀ ਬਾਈ ਜੀ ਸਭ ਤੋਂ ਪਹਿਲਾਂ ਜੇ ਬੱਕਰੀਆਂ ਨੂੰ ਪ੍ਰਫੁੱਲਤ ਕਰਨ ਵਾਲੇ, ਹਾਈਲਾਈਟ ਕਰਨ ਵਾਲੇ ਸਨੀ ਗਿੱਲ ਰਣੀਆਂ ਵਾਲੇ, ਉਹਨਾਂ ਵੀਰਾਂ ਬੰਨਿਓ 7 ਇਨਾਮ ਦਿੱਤੇ ਜਾਣੇ ਆ।
ਹੂੰ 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 ਸੱਤ ਇਨਾਮ ਜੀ।
7 ਇਨਾਮ ਪੰਜਵੇਂ ਤੋਂ ਲੈ ਕੇ 11 ਨੰਬਰ ਤੱਕ ਬਾਈ ਜੀ ਟੌਪ ਦੇ ਵਧੀਆ ਪੱਖੇ ਜਿਹੜੇ ਕੂਲਰ ਫਰੇ ਆ ਉਹ ਦਿੱਤੇ ਜਾਣੇ ਆ ਸਨੀ ਗਿੱਲ ਰਣੀਆਂ ਵਾਲੇ ਬਾਈ ਬੰਨਿਓ।
ਜੀ। ਹੂੰ
ਤੇ ਬਾਕੀ ਜਿਹੜਾ ਪਹਿਲਾ ਨੰਬਰ ਆ ਵੀਰੇ ਫਰਿੱਜ ਆ ਜਿਹੜੀ, ਉਹ ਆਪਣੇ ਮਨਜਿੰਦਰ ਸਿੰਘ ਬਾਈ ਬਰਮੀ ਵਾਲੇ, ਗੁਰਦਿੱਤ ਗੋਟ ਫਾਰਮ ਵਾਲੇ।
ਜੀ।
ਦੂਜਾ ਜਿਹੜਾ ਕੂਲਰ ਆ ਬਾਈ ਜੀ ਆਪਣਾ ਗੁਰਲਾਲ ਬਾਈ ਆ ਜਿਹੜੇ, ਜਿਨ੍ਹਾਂ ਨੇ ਨਵਾਂ ਫਾਰਮ ਖੋਲ੍ਹਿਆ ਵਾ, ਤੁਸੀਂ ਆਮ ਤੁਹਾਨੂੰ ਮਿਲਾਵਾਂਗੇ, ਬਹੁਤ ਚੰਗੀ ਸ਼ਖਸੀਅਤ ਆ।
ਹੂੰ
ਦੂਜਾ ਨਾਮ ਉਹਨਾਂ ਬੰਨਿਓ ਆ। ਤੀਜਾ ਨਾਮ ਆ ਜਿਹੜੇ ਸਾਡੇ ਡਾਕਟਰ ਭੁਪਿੰਦਰ ਸਿੰਘ ਜੀ ਗੰਗਾ ਨਗਰ ਤੇ ਗ੍ਰੀਨ ਪਾਕਟ ਗੋਟ ਫਾਰਮ ਵਾਲੇ, ਉਹਨਾਂ ਵੱਲੋਂ ਤੀਜਾ ਨਾਮ ਆ।
ਹੂੰ
ਚੌਥਾ ਨਾਮ ਆ ਜਿਹੜੇ ਆਪਣੇ ਬਾਈ ਰਮਜ਼ਾਨ ਦਾਖਾ, ਉਹਨਾਂ ਵੱਲੋਂ ਦਿੱਤਾ ਜਾਣਾ ਵਾ।
ਜੀ।
ਪੰਜਵੇਂ ਤੋਂ ਲੈ ਕੇ ਬਾਈ ਜੀ 11 ਨੰਬਰ ਤੱਕ ਸਨੀ ਗਿੱਲ ਰਣੀਆਂ। ਬਾਈ ਜੀ ਕਹਿੰਦੇ ਚਾਹੇ ਮੋਟਰਸਾਈਕਲ ਰੱਖ ਦਿਓ, ਮੈਂ ਅੱਗੇ ਵੀ ਦੱਸਿਆ ਸੀ ਵੀ ਆਪਾਂ ਹੋ ਸਕਦਾ ਵੀ ਇੱਕ ਮੇਲਾ ਦੁਬਾਰਾ ਫੇਰ ਅਨਾਉਂਸ ਕਰ ਦਈਏ, ਬੱਕਰੀਆਂ ਜੋਬਨ ਤੇ ਸਾਂਭ ਲਓ।
ਹੂੰ
ਤੇ ਇਹ ਜਿਹੜਾ ਮੇਲਾ ਹੋਊਗਾ ਬਾਈ ਜੀ ਇੰਡੀਆ ਦਾ ਨੰਬਰ 1 ਮੇਲਾ ਹੋਊਗਾ।
ਹੂੰ
ਤੁਸੀਂ ਮੁੱਲਾਪੁਰ ਦੇ ਮੇਲੇ ਦੀਆਂ ਅਕਸਰ ਕਹਾਣੀਆਂ ਦੇ ਵਿੱਚ ਛਾਪਾਂ ਛੱਡ ਕੇ ਜਾਂਦੇ ਆ ਹਰੇਕ ਮੇਲੇ। ਪਿਛਲਾ ਦੁੱਧ ਚਵਾਈ ਦਾ ਮੇਲਾ ਵੀ ਦੇਖਿਆ ਵੀ 31ਵੀਂ ਬੱਕਰੀ ਤੱਕ ਇਨਾਮ ਹੋ ਗਏ ਸੀਗੇ, ਤੇ ਇਸ ਵਾਰ ਵੀ ਪਤਾ ਨਹੀਂ ਇਨਾਮਾਂ ਦੀ ਝੜੀ ਆ ਜਿਹੜੀ ਕਿੱਥੇ ਤੱਕ ਜਾ ਕੇ ਰੁਕਣੀ ਆ।
ਹੂੰ ਠੀਕ ਹੈ ਜੀ।
ਤੇ ਪਿਛਲੇ ਜਿਹੜੇ ਦੁੱਧ ਚਵਾਈ ਦੇ ਰਿਕਾਰਡ ਮੁੱਲਾਪੁਰ ਦੀ ਮੰਡੀ ਬਣੀਓ ਟੁੱਟੇ ਆ, ਮੁੱਲਾਪੁਰ ਦੇ ਮੇਲੇ 'ਚ ਆ ਕੇ ਰਿਕਾਰਡ ਤੋੜੇ ਗਏ ਆ।
ਹੂੰ
7.5 ਲੀਟਰ ਦਾ ਰਿਕਾਰਡ ਸੀਗਾ, ਪਰ ਮੁੱਲਾਪੁਰ ਮੰਡੀ ਦੇ ਵਿੱਚ 9 ਲੀਟਰ ਪਲੱਸ ਦੁੱਧ ਕੱਢਿਆ ਤਿੰਨ ਚਵਾਈਆਂ 'ਚ ਬੱਕਰੀ ਨੇ, ਉਹ ਵੀ ਮੁੱਲਾਪੁਰ ਦੇ ਮੇਲੇ ਵਿੱਚ ਆ ਕੇ ਰਿਕਾਰਡ ਟੁੱਟਿਆ। ਪਰ ਅੱਜ ਰਿਕਾਰਡ ਜਿਹੜੇ ਬਣਦੇ ਆ ਬਾਈ, ਇਹ ਤੋੜਨ ਵਾਸਤੇ ਬਣਦੇ ਆ। ਕਈ ਵੀਰ ਗੁੱਸਾ ਨਾ ਕਰਿਓ, ਆਪਣਾ ਜ਼ੋਰ ਲਾਉਣਾ ਚਾਹੀਦਾ ਵਾ, ਰਿਕਾਰਡ ਟੁੱਟਣਗੇ। ਇਸ ਵਾਰ ਇਹ 10 ਲੀਟਰ ਪਲੱਸ ਤੱਕ ਬੱਕਰੀਆਂ ਜਾਣਗੀਆਂ।
ਠੀਕ ਹੈ ਜੀ।
ਤੇ ਆਪਦੀਆਂ ਤਿਆਰੀਆਂ ਕਰ ਲਓ ਵੀਰੇ।
ਇੱਕ ਗੱਲ ਹੋਰ ਦੱਸੋ ਜੀ, ਐਂਟਰੀ ਦੱਸੋ ਆਪਾਂ ਕਿੰਨੀ ਰੱਖੀ ਗਈ ਆ?
ਹਾਂਜੀ, ਐਂਟਰੀ 500 ਰੁਪਈਆ ਜੀ।
ਠੀਕ ਹੈ ਜੀ।
ਤੇ ਰੋਟੀ ਪਾਣੀ ਦਾ ਖਾਸ ਪੂਰਾ ਫੁੱਲ ਪ੍ਰਬੰਧ ਹੋਊਗਾ, ਲਾਈਟ ਦਾ ਪ੍ਰਬੰਧ ਹੋਊਗਾ, ਜਨਰੇਟਰ ਲੱਗਣਗੇ, ਜਿੰਨੇ ਕੁ ਜੋਗੇ ਹੈਗੇ ਆ ਪੱਖੇ ਵੀ ਲਾਵਾਂਗੇ, ਆਪਣਾ ਪੱਖਾ ਨਾਲ ਲਿਆ ਸਕਦੇ ਹੋ।
ਹਾਂ, ਠੀਕ ਹੈ ਜੀ।
ਉੱਥੇ ਕਨੈਕਸ਼ਨ ਦਿੱਤੇ ਹੋਣਗੇ, ਆਪਣੇ ਮੋਬਾਈਲ ਚਾਰਜ ਕਰ ਲਓ, ਆਪਣੇ ਪੱਖੇ ਲਾਵੋ। ਹਾਂ, ਲਾਈਟਾਂ ਦਾ ਪ੍ਰਬੰਧ ਵੀ ਕਰਾਂਗੇ ਤੇ ਮੰਜੇ ਆਪਣੇ ਨਾਲ ਲੈ ਕੇ ਆਇਓ।
ਬੱਕਰੀਆਂ ਦੀ ਨਸਲ ਦਾ ਤਾਂ ਨਹੀਂ ਕੋਈ ਮੈਟਰ ਹੈਗਾ?
ਨਹੀਂ ਜੀ, ਨਸਲ ਦਾ ਕੋਈ ਮੈਟਰ ਨਹੀਂ, ਨਸਲ ਕੋਈ ਵੀ ਹੋਵੇ, ਦੁੱਧ ਚਵਾਈ ਦਾ ਮੁਕਾਬਲਾ ਇਹ, ਇਹਦੇ ਵਿੱਚ ਨਸਲ ਦਾ ਮੁਕਾਬਲਾ ਨਹੀਂ।
ਠੀਕ ਹੈ ਜੀ।
ਨਸਲ ਨੇ ਆਪਣਾ ਰੰਗ ਦਿਖਾ ਦੇਣਾ ਤਰਸੇਮ ਸਿੰਘ ਜੀ, ਜਿਹੜੀ ਨਸਲ ਆ ਨਾ, ਉਹਨੇ ਆਪਣਾ ਰੰਗ ਦਿਖਾ ਦੇਣਾ।
ਠੀਕ ਹੈ ਜੀ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣਾ, ਵੀਡੀਓ ਭਾਵੇਂ ਲੰਬੀ ਹੋ ਜਾਵੇ ਕਿਉਂਕਿ ਆਪਾਂ ਵਾਰੀ-ਵਾਰੀ ਪਾਉਣੀ ਆ।
ਹਾਂਜੀ। ਹੂੰ
ਇੱਥੇ ਕਬੱਡੀ ਆ ਜਿਹੜੀ, ਆਪਾਂ ਕਹਿੰਦੇ ਕਬੱਡੀ ਖੇਡਦੇ ਆ ਬਾਈ ਜੀ, ਬੇਸ਼ੱਕ ਦੀ ਅੱਜ ਵਿਦੇਸ਼ਾਂ ਦੇ ਲੋਕ ਵੀ ਖੇਡਦੇ ਆ, ਪਰ ਜਦੋਂ ਪੰਜਾਬੀ ਰੇਡ ਪਾਉਂਦਾ ਜਾਂ ਪੰਜਾਬੀ ਜੱਫ ਲਾਉਂਦਾ ਨਾ, ਉਹ ਦੁਨੀਆ ਨੂੰ ਨਚਾ ਦਿੰਦਾ, ਖੜੀ ਕਰ ਦਿੰਦਾ।
ਹੂੰ ਹੂੰ ਸਹੀ ਗੱਲ ਆ।
ਪਰ ਜਿਹੜੀ ਬੀਟਲ ਨਸਲ ਆ ਨਾ, ਇਹਨੇ ਦੁੱਧ ਚਵਾਈ ਦੇ ਵਿੱਚ ਵੀ ਆਪਦਾ ਰੰਗ ਦਿਖਾ ਦੇਣਾ।
ਹੂੰ
ਬੀਟਲ ਨਸਲ ਨੇ ਆਪਣਾ ਰੰਗ ਦਿਖਾ ਦੇਣਾ ਵਾ। ਅਸੀਂ ਕਹਿੰਦੇ ਵੀ ਨਸਲਾਂ ਦਾ ਮਾਮਲਾ ਖੁੱਲ੍ਹਾ ਹੀ ਆ, ਕੋਈ ਨਸਲ ਲਿਆਓ, ਦੇਸੀ ਲਿਆਓ, ਬਰਬਰੀ ਲਿਆਓ, ਪਹਾੜੀ ਲਿਆਓ, ਜਿਹੜੀ ਮਰਜ਼ੀ ਲਿਆਓ, ਪਰ ਇੱਕ ਤੁਹਾਨੂੰ ਦੱਸ ਦਿੰਦੇ ਆ ਵੀ ਬੀਟਲ ਨਸਲ ਨੇ ਆਪਣਾ ਰੰਗ ਦਿਖਾਉਣਾ।
ਹੂੰ
ਇਸੇ ਕਰਕੇ ਅਸੀਂ ਲੋਕਾਂ ਨੂੰ ਜਾਗਰਤ ਕਰਾਂਗੇ ਵੀ ਵੱਧ ਤੋਂ ਵੱਧ ਬੀਟਲ ਨਸਲ ਦੇ ਵਾਲੇ ਪਾਸੇ ਤੁਰੋ ਤੇ ਜ਼ਿਆਦਾ ਤੇ ਜ਼ਿਆਦਾ ਦੁੱਧ ਤੇ ਡਿਪੈਂਡ ਰੱਖੋ, ਦੁੱਧ ਨੂੰ ਜ਼ਿਆਦਾ ਤਰਜੀਹ ਦੇਵੋ।
ਦੁੱਧ 'ਤੇ ਡਿਪੈਂਡ ਰੱਖੋ।
ਬਾਈ ਚਾਂਸ ਬੱਕਰੀ ਦਾ ਬੱਚਾ ਕੁਛ ਹੀਮਕੀਮ ਹੋ ਜਾਵੇ ਤੇ ਬੱਕਰੀ ਦੁੱਧ ਵਾਲੀ ਤੁਹਾਡੇ ਘਰੇ ਆ ਤਾਂ ਉਹ ਤੁਹਾਡੇ ਪੈਸੇ ਪੂਰੇ ਕਰੂਗੀ।
ਹੂੰ ਹੂੰ
ਇਸ ਲਈ ਬਾਈ ਜੀ ਤਿਆਰੀਆਂ ਕਰ ਲਿਓ, ਬਹੁਤ ਟੌਪ ਕੁਆਲਿਟੀ ਦੀਆਂ ਬੱਕਰੀਆਂ ਆਉਣਗੀਆਂ, ਮੇਲਾ ਦੇਖਣ ਯੋਗ ਹੋਊਗਾ।
ਹੂੰ
ਇੱਕ ਤਰਸੇਮ ਸਿੰਘ ਜੀ ਹੋਰ ਮੈਂ ਗੱਲ ਦੱਸ ਦਿਆਂ ਵੀ ਜਿਹੜੀ ਜੁਮੇ ਵਾਲੀ ਰਾਤ ਹੋਊਗੀ, ਉਹ ਸਾਰੀ ਰਾਤ ਇੱਕ ਕਿਸਮ ਦੀ ਚੌਂਕੀ ਭਰਨ ਵਾਲਾ ਕੰਮ ਹੋਊਗਾ।
ਹਾਂਜੀ। ਹੂੰ
ਬਾਈ ਜੀ, ਇਹ ਸ਼ਹੀਦਾਂ ਦੀ ਧਰਤੀ ਆ ਸਾਡਾ ਨਗਰ।
ਹੂੰ
ਜਿਹੜਾ ਕਹਿੰਦਾ ਵੀ ਮੇਰੇ ਪਸ਼ੂਆਂ ਦਾ ਨੁਕਸਾਨ ਹੁੰਦਾ, ਅਸੀਂ ਤੁਹਾਨੂੰ ਗੁਰੂ ਘਰ ਦੱਸਾਂਗੇ, ਗੁਰਦੁਆਰਾ ਸ਼ਹੀਦਗੰਜ ਮੁਸ਼ਕਣਾ ਸਾਹਿਬ, ਤੁਸੀਂ ਉੱਥੇ ਆਪਣੀ ਦੇਗ ਕਰਵਾ ਕੇ ਆਇਓ, ਅਰਦਾਸ ਕਰਕੇ ਆਇਓ, ਰਾਤ ਨੂੰ ਮੰਡੀ ਦੇ ਵਿੱਚ ਚੌਂਕੀ ਭਰਿਓ, ਸ਼ਹੀਦਾਂ ਦਾ ਉੱਥੇ ਸਥਾਨ ਨੇੜੇ ਹੀ ਆ, ਤੇ ਤੁਸੀਂ ਆਪਣੇ ਪਸ਼ੂਆਂ ਦੇ ਵਿੱਚ ਬਾਈ ਜੀ ਬਰਕਤ ਦੇਖਿਓ ਕਿੱਦਾਂ ਹੁੰਦੀ ਆ।
ਹੂੰ
ਤੁਸੀਂ ਕਹਿੰਦੇ ਹੋ ਅਸੀਂ ਚੌਂਕੀ ਭਰਨ ਜਾਣਾ, ਆਓ ਚੌਂਕੀ ਭਰੋ, ਮੁੱਲਾਪੁਰ ਦੇ ਵਿੱਚ ਚੌਂਕੀ ਲੱਗੂਗੀ ਆਪਣੇ ਬਾਰ ਦੀ ਜਿਹੜੀ ਰਾਤ ਆ ਜੁਮੇ ਵਾਲੀ, ਜੁਮੇ ਦੀ ਰਾਤ ਬਾਰ ਦੀ ਸਵੇਰ ਤੱਕ, ਤੇ ਬਾਰ ਦੀ ਸਵੇਰ ਨੂੰ ਆਪਾਂ ਰਿਜ਼ਲਟ ਅਨਾਉਂਸ ਕਰ ਦੇਣਾ।
ਹੂੰ
ਉਸ ਤੋਂ ਬਾਅਦ ਆਪਣੀ ਮੰਡੀ ਵੀ ਹੁੰਦੀ ਆ, ਸਾਰੀ ਦਿਹਾੜੀ ਉੱਥੇ ਰਵੋ, ਰੰਗ ਢੰਗ ਮੰਡੀ ਦੇ ਵੀ ਦੇਖੋ, ਦੁੱਧ ਚਵਾਈ ਦੇ ਮੇਲੇ ਦੀ ਵੀ ਰੌਣਕ ਨੂੰ ਵਧਾਓ ਵੱਧ ਤੋਂ ਵੱਧ।
ਹੂੰ
ਹੋਰ ਜਿਹੜੀ ਤੁਹਾਡੀ ਗੱਲਬਾਤ ਆ ਦੱਸੋ ਜੀ।
ਸ਼ਰਤਾਂ ਕੋਈ ਖਾਸ?
ਖਾਸ ਸ਼ਰਤ ਕੋਈ ਨਹੀਂ ਜੀ ਇਹਦੇ 'ਚ, ਜਿਹੜਾ ਦੁੱਧ ਚਵਾ ਆਪਣੀ ਤੋਲ ਦਾ ਹੋਊਗਾ ਜੀ, ਉਹ ਪੜ ਦੇ ਵਿੱਚ ਤੋਲਿਆ ਜਾਊ।
ਠੀਕ ਹੈ ਜੀ।
ਮਾਲਕ ਹੀ ਜਾ ਸਕਦਾ ਜਿਹਦੀ ਬੱਕਰੀ ਚੋਈ ਹੋਈ ਆ, ਜਾਂ ਸਾਡੇ 2 ਮੈਂਬਰ, 3 ਮੈਂਬਰ, 4 ਮੈਂਬਰ ਕਮੇਟੀ ਮੈਂਬਰ ਹੋਣਗੇ, ਤੇ ਜਾਂ ਸਾਡੇ ਜਿਹੜੇ ਮੁੱਖ ਮਹਿਮਾਨ ਆ ਉਹ ਅੰਦਰ ਜਾ ਸਕਦੇ ਆ।
ਹੂੰ ਹੂੰ ਠੀਕ ਹੈ ਜੀ।
ਸਾਰੇ ਬੱਕਰੀਆਂ ਵਾਲੇ ਝੁੰਡ ਬਣਾ ਕੇ ਨਹੀਂ ਖੜਨਗੇ, ਕਿਉਂਕਿ ਹਾਂਜੀ ਉਹ ਬਾਹਰ ਖੜੇ ਆ, ਖੜੇ ਰਹਿਣ, ਮੇਰਾ ਮਾਲਕ ਉਹ ਆਪਣਾ ਦੁੱਧ ਨੋਟ ਕਰ ਸਕਦਾ ਵੀ ਮੇਰੀ ਬੱਕਰੀ ਨੇ ਇੰਨਾ ਦੁੱਧ ਦਿੱਤਾ।
ਆਪਦਾ ਨੋਟ ਕਰ ਲੈਣ ਯਾਨੀ ਕਿ ਉਹ। ਠੀਕ ਹੈ ਜੀ।
ਤੇ ਕੰਡੇ ਦੇ ਉੱਤੇ ਹੋਊਗਾ ਸਪੈਸ਼ਲ ਕੰਪਿਊਟਰ ਕੰਡਾ ਹੋਊਗਾ, ਲਾਈਟਾਂ ਦੋ ਪਾਸੇ ਚੱਲਣਗੀਆਂ, ਇੱਕ ਤਾਂ ਸਾਡੀ ਕਮੇਟੀ ਵੀ ਦੇਖ ਸਕਦੀ ਆ, ਦੂਜੇ ਪਾਸੇ ਮਾਲਕ।
ਹੂੰ
ਜਿਹੜੇ ਦੁੱਧ ਲੈ ਕੇ ਜਾਣਗੇ। ਮਾਲਕ ਆ ਜਿਹੜੇ ਦੋ ਆ ਸਕਦੇ ਆ, ਤੀਜਾ ਬੰਦਾ ਅੰਦਰ ਨਹੀਂ ਆ ਸਕਦਾ ਉਹਨਾਂ ਦੇ ਨਾਲ।
ਠੀਕ ਹੈ ਜੀ।
ਇਹ ਬਾਈ ਜੀ ਥੋੜ੍ਹਾ ਜਿਹਾ ਡਿਸਪਲਿਨ ਬਣਾਉਣਾ, ਕਿਉਂਕਿ ਅਸੀਂ ਇਹ ਮੇਲੇ ਨੂੰ ਬਹੁਤ ਉੱਚਾ ਚੱਕਾਂਗੇ। ਤੇ ਸਨੀ ਗਿੱਲ ਰਣੀਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਾਂਗੇ ਕਿ ਮੇਲੇ ਦੁੱਧ ਚਵਾਈ ਦੇ ਕਿਵੇਂ ਕਰਵਾਉਣੇ ਆ, ਵੱਡੇ ਇਨਾਮ ਦਿੱਤੇ ਜਾਣਗੇ, ਲੱਖਾਂ ਦੇ ਵਿੱਚ ਪਹੁੰਚੂਗਾ ਇਹ ਮੇਲਾ।
ਤੇ ਆਪਾਂ ਕਹਿ ਰਹੇ ਜੀ ਯੂਨੀਵਰਸਿਟੀ ਦੇ ਡਾਕਟਰ ਆਉਣਗੇ, ਉਹ ਕਿਸ ਦਿਨ ਆਉਣਗੇ?
ਹਾਂਜੀ, ਯੂਨੀਵਰਸਿਟੀ ਦੇ ਡਾਕਟਰਾਂ ਨਾਲ ਜੀ ਡਿਸਕਸ ਹੋ ਜੂਗੀ, ਆਪਾਂ ਸ਼ਨੀਵਾਰ ਨੂੰ ਵੀਡੀਓ ਪਾਵਾਂਗੇ, ਉਹਦੇ ਵਿੱਚ ਦੱਸਿਆ ਜਾਊਗਾ ਵੀ ਉਹ ਸਾਡੇ ਕੋਲੇ ਜੁਮੇ ਵਾਲੇ ਦਿਨ ਆਉਂਦੇ ਆ ਕਿ ਸਾਡੇ ਕੋਲੇ ਇਨਾਮਾਂ ਦੀ ਵੰਡ ਮੌਕੇ ਆਉਂਦੇ ਨੇ।
ਠੀਕ ਹੈ ਜੀ।
ਤੇ ਉਹ ਜ਼ਰੂਰ ਆਉਣਗੇ, ਉਹ ਤੁਹਾਨੂੰ ਦੱਸਣਗੇ ਬੱਕਰੀ ਨੂੰ ਦੁੱਧ ਵਧਾਉਣ ਬਾਰੇ, ਬੱਕਰੀ ਨੂੰ ਸੰਭਾਲਣ ਬਾਰੇ, ਬੱਕਰੀ ਜਿਹੜੀ ਜ਼ਿਆਦਾ ਦੁੱਧ ਦਿੰਦੀ ਆ ਉਹਦੇ ਵਿੱਚ ਆਪਾਂ ਕਹਿੰਦੇ ਜੀ ਮਟੈਟਸ ਹੋ ਗਈ ਜਾਂ ਉਹਦੇ 'ਚ ਕੋਈ ਨੁਕਸ ਪੈ ਗਿਆ, ਉਹ ਦਾਣਾ ਧੱਕੀ ਗਈ, ਉਹਨੂੰ ਕੁਛ ਨਹੀਂ ਹੋਊਗਾ। ਚਾਹੇ ਤੁਸੀਂ ਦਾਣੇ ਦੀ ਢੇਰੀ 'ਤੇ ਖੜੇ ਕਰ ਦਿਓ, ਤੁਹਾਨੂੰ ਫੁੱਲ ਨੌਲੇਜ ਦੇ ਕੇ ਜਾਣਗੇ।
ਠੀਕ ਹੈ ਜੀ।
ਚਾਹੇ ਤੁਸੀਂ ਹਰਾ ਬਣਾ ਪਾਇਓ, ਨਿਰੀ ਕਣਕ ਧੱਕੀ ਜਾਇਓ, ਮੱਕੀ ਧੱਕੀ ਜਾਇਓ, ਬੱਕਰੀ ਦਾ ਬਾਲ ਵਿੰਗਾ ਨਹੀਂ ਹੋਊਗਾ। ਇਹੋ ਜਿਹੀਆਂ ਆਪਾਂ ਨੂੰ ਨੁਕਤੇ ਦੱਸ ਕੇ ਜਾਣਗੇ ਉਹ।
ਠੀਕ ਹੈ ਜੀ।
ਤੇ ਜ਼ਰੂਰ ਇਹ ਮੇਲੇ ਦਾ ਫਾਇਦਾ ਉਠਾਇਓ। ਕੱਲਾ ਜੇ ਕੋਈ ਬੰਦਾ ਚਵਾਈ 'ਚ ਨਹੀਂ ਆ ਸਕਦਾ, ਉਹ ਮੇਲੇ ਦੇ ਜਿਸ ਦਿਨ ਡਾਕਟਰ ਸਾਹਿਬ ਨੇ ਆਉਣਾ ਉਸ ਦਿਨ ਜ਼ਰੂਰ ਹਾਜ਼ਰੀ ਭਰਿਓ।
ਜੀ।
ਜੁਮੇ ਵਾਲੀ ਰਾਤ ਤਾਂ ਪੱਕਾ ਆਇਓ ਨਾ, ਰਾਤ ਨੂੰ ਉੱਥੇ ਆਪਣੀ ਇਹੀ ਡਿਸਕਸ ਹੋਣੀ ਆ। ਹੋ ਸਕਦਾ ਅਸੀਂ ਰਾਤ ਨੂੰ ਵੀ ਸਨੀ ਗਿੱਲ ਰਣੀਆਂ, ਜਿੰਨਾ ਕੁ ਮੈਂ ਜਾਣਦਾ ਵਾਂ, ਦੁਨੀਆ ਗਾਹ ਦਿੱਤੀ ਆ ਜੀ ਅਸੀਂ ਆਹ 5-6 ਸਾਲਾਂ ਦੇ ਵਿੱਚ ਬੱਕਰੀ ਦੇ ਕਿੱਤੇ ਮਗਰ, ਕਿਉਂਕਿ ਮੈਂ ਦੇਖ ਲਿਆ ਵੀ ਜਿਹੜੇ ਸਨੀ ਗਿੱਲ ਰਣੀਆਂ, ਮੈਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਂਦਾ, ਸਨੀ ਗਿੱਲ ਤੋਂ ਉੱਤੇ ਕਿਸੇ ਨੂੰ ਨੌਲੇਜ ਨਹੀਂ ਹੈਗੀ ਅੱਜ ਦੀ ਘੜੀ ਦੇ ਵਿੱਚ ਬੱਕਰੀਆਂ 'ਚ।
ਠੀਕ ਹੈ ਜੀ।
ਬਾਈ ਜੀ ਉਹਦੇ ਘਰੇ ਜਾ ਕੇ ਆਇਆ ਸੀ ਪਰਸੋਂ, ਉਹ ਬੰਦਾ ਇੰਨਾ ਕੁ ਨਿਮਰਤਾ ਵਾਲਾ ਵਾ, ਇੰਨਾ ਕੁ ਦਲੇਰ ਵਾ, ਇੰਨੀ ਕੁ ਉਹਦੇ ਕੋਲੇ ਪੂੰਜੀ ਆ, ਇੰਨੇ ਕੁ ਉਹਦੇ ਕੋਲੇ ਆਪਣੇ ਪਿਓ ਦਾਦੇ ਦਾ ਸਮਰਾਇਆ ਘੋੜੇ ਸਾਂਭੇ ਹੋਏ ਨੇ, ਜਿਨ੍ਹਾਂ ਨੂੰ ਲੈਣ ਵਾਸਤੇ ਸਲਮਾਨ ਖਾਨ ਵੀ ਉਹਦੇ ਘਰ ਦੇ ਉੱਤੇ ਗਿਆ।
ਠੀਕ ਹੈ ਜੀ।
15-15 ਕਰੋੜ ਰੁਪਈਆ ਉਹਦੇ ਘੋੜੇ ਦੇ ਉੱਤੇ ਲੱਗਿਆ ਜੀ, ਖਾਲੀ ਚੈੱਕ ਫੜਾ ਦਿੱਤਾ ਵੀ ਹੋਰ ਭਰ ਲੈ ਜਿੰਨੇ ਭਰਨੇ ਆ, ਪਰ ਉਹ ਪਿਓ ਦੇ ਪੁੱਤ ਨੇ ਨਸਲ ਨਹੀਂ ਗਵਾਈ। ਦੋ ਘੋੜੇ ਖੜੇ ਆ ਪਿਓ ਪੁੱਤ ਦੋਨੇ, ਜਿਨ੍ਹਾਂ ਦੀ ਕੋਈ ਕੀਮਤ ਨਹੀਂ। ਤੇ ਬਾਕੀ ਉਹਦੇ ਕੋਲੇ ਬਾਈ ਜੀ ਇੰਡੀਆ ਚੈਂਪੀਅਨ ਮੱਝਾਂ ਵੀ ਆ, ਇੰਡੀਆ ਚੈਂਪੀਅਨ ਬੱਕਰੀਆਂ ਵੀ ਆ ਦੁੱਧ ਚਵਾਈ 'ਚ। ਤੇ ਅਸੀਂ ਇਕੱਲੇ ਨਸਲ ਮਗਰੀ ਭੱਜੇ ਫਿਰੇ ਤਾਂ ਅਸੀਂ ਘਾਟਾ ਖਾਵਾਂਗੇ। ਨਸਲ ਵੀ ਹੋਣੀ ਜ਼ਰੂਰੀ ਆ ਤੇ ਦੁੱਧ ਉਦੋਂ ਵੀ ਹੋਣਾ ਜ਼ਰੂਰੀ ਆ। ਇਸ ਕਰਕੇ ਦੁੱਧ ਚਵਾਈ ਦਾ ਮੁਕਾਬਲਾ ਜਿਹੜਾ ਹੋ ਸਕਦਾ ਅਸੀਂ ਸਾਲ ਦੇ ਵਿੱਚ ਦੋ ਕਰਵਾ ਦਿਆ ਕਰੀਏ, ਪਰ ਜਿੱਦਾਂ ਵੀ ਬਾਈ ਕਹੂਗਾ ਸਨੀ ਗਿੱਲ ਜਾਂ ਮਨਜਿੰਦਰ ਜਾਂ ਸਾਨੂੰ ਗੁਰਲਾਲ ਬਾਈ ਜੀ ਜਾਂ ਜਿਹੜੇ ਸਾਡੇ ਹੋਰ ਓਨਰ ਸਾਡੇ ਸਪਾਂਸਰ ਕਰਦੇ ਆ ਸਾਨੂੰ ਮੇਲੇ ਨੂੰ, ਜਿਵੇਂ ਵੀ ਉਹ ਕਹਿਣਗੇ ਉਸੇ ਤਰ੍ਹਾਂ ਅਸੀਂ ਚੱਲਾਂਗੇ। ਅਸੀਂ ਕੋਈ ਇਹ ਨਹੀਂ ਕਿ ਅਸੀਂ ਮੰਡੀ ਲਾਉਂਦੇ ਹਾਂ, ਅਸੀਂ ਇਕੱਲੇ ਹੀ ਬਹੁਤ ਵੱਡੇ ਹਾਂ, ਨਹੀਂ, ਅਸੀਂ ਉਹਨਾਂ ਦੇ ਮਗਰ ਲੱਗ ਕੇ ਤੁਰਨਾ, ਉਹਨਾਂ ਵੀਰਾਂ ਦੇ ਜਿਨ੍ਹਾਂ ਨੇ ਇਹ ਨਸਲ ਨੂੰ ਉਹ ਉਤਸ਼ਾਹਿਤ ਕੀਤਾ ਸਾਡੇ ਲੋਕਾਂ ਨੂੰ ਵੀ ਬੱਕਰੀਆਂ ਬਣਾਓ, ਇਹ ਸਾਡੀ ਪੰਜਾਬ ਦੀ ਅਸਲ ਕਿੱਤਾ ਵਾ ਸਾਡਾ, ਸਾਡੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ। ਪਿੱਛੇ ਚਲੋ ਥੋੜ੍ਹਾ ਸਮਾਂ ਸਾਡੇ ਨੌਜਵਾਨ ਜਿਹੜੇ ਕਹਿੰਦੇ ਅਸੀਂ ਪੜ੍ਹ ਲੈ ਕੇ ਜੀ ਕੀ ਲੈਣਾ ਬੱਕਰੀਆਂ ਤੋਂ, ਪਰ ਜੇ ਅਸਲ ਕਿੱਤਾ ਦੇਖੀਏ ਬਾਈ ਜੀ, ਇਹ ਜ਼ਿਮੀਂਦਾਰ ਦਾ ਸਹਾਇਕ ਕਿੱਤਾ ਸੀ ਬੱਕਰੀਆਂ। ਜਿਹੜੇ ਸਾਡੇ ਅੱਜ ਗਰੀਬ ਬੰਦਿਆਂ ਨੇ ਬੱਕਰੀਆਂ ਸਾਂਭੀਆਂ, 100 100 50 50 ਲਈ ਫਿਰਦੇ ਆ, ਚਾਰ ਕੇ ਗੁਜ਼ਾਰਾ ਕਰਦੇ ਆ। ਪਹਿਲਾਂ ਉਹ ਕਿਸੇ ਜ਼ਿਮੀਂਦਾਰ ਦੇ ਨਾਲ ਰਲ ਕੇ ਬੱਕਰੀਆਂ ਚਾਰਦੇ ਹੁੰਦੇ ਸੀ।
ਪਹਿਲਾਂ ਪੁਰਾਣੀਆਂ ਕੋਈ ਸੀਗੇ ਪਰਿਵਾਰ ਜਿਨ੍ਹਾਂ ਕੋਲੇ ਆਪਦੀਆਂ ਪੁਰਾਣੀਆਂ 2-2 3-3 ਪੀੜ੍ਹੀਆਂ ਤੋਂ ਲੈ ਕੇ ਆਏ ਨੇ, ਪਰ ਜੇ ਆਪਾਂ ਪਿਛੋਕੜ ਜਾਈਏ ਤਾਂ ਹਰੇਕ ਕਿਸਾਨ ਦੇ ਘਰੇ 2-2 4-4 5-5 7 ਬੱਕਰੀਆਂ।
ਹੂੰ
ਬਾਕੀ ਕਈ ਇਹੋ ਜਿਹੇ ਵੀ ਇੱਜੜ ਸੀ ਜਿਨ੍ਹਾਂ ਕੋਲੇ 2-200 ਭੇਡ ਤੇ 2-200 ਬੱਕਰੀ। ਸਾਡੇ ਮੁੱਲਾਪੁਰ ਦੇ ਵਿੱਚ ਵੀ ਇਹੋ ਜਿਹੇ ਪਰਿਵਾਰ ਨੇ, ਪਰ ਉਹ ਅੱਜ ਖਤਮ ਹੋ ਗਏ ਵਿਚਾਰੇ, ਇਨਸਾਨ ਦੁਨੀਆ ਤੋਂ ਚਲੇ ਗਏ।
ਹੂੰ
ਸਾਡੇ ਗਮਾਂਡ ਵੀ ਸੀਗੇ ਇਹੋ ਜਿਹੇ, ਇੱਕੋ ਹੀ ਲਾਣੇ ਦੇ ਵਿੱਚ ਬਾਬਾ ਜੀ ਤਰਸੇਮ ਸਿੰਘ ਜੀ, ਉਹਨਾਂ ਦੇ ਘਰੇ ਘੱਟੋ ਘੱਟ 500 ਭੇਡ, 300-400 ਬੱਕਰੀ, ਜਿਹੜੇ ਤਿੰਨਾਂ ਚਾਰਾਂ ਭਰਾਵਾਂ ਕੋਲ।
ਠੀਕ ਹੈ ਜੀ। ਹੂੰ
ਪਰ ਅੱਜ ਅਸੀਂ ਉਹ ਦੇਖਦੇ ਹਾਂ ਵੀ ਉਹੋ ਜਿਹੀਆਂ ਬੱਕਰੀਆਂ ਅੱਜ ਮਹਾਰਾਸ਼ਟਰ ਦੀ ਧਰਤੀ ਤੇ ਸੁਣਨ ਨੂੰ ਮਿਲਦੀਆਂ, ਪਰ ਸਾਡੇ ਪੰਜਾਬ 'ਚੋਂ ਖਤਮ ਹੋ ਗਈਆਂ।
ਹੂੰ
ਪੰਜਾਬ 'ਚੋਂ ਕਿਉਂ ਖਤਮ ਹੋਈਆਂ? ਇਹਦਾ ਕਾਰਨ ਇਹੀ ਆ ਵੀ ਇਹਨੂੰ ਕਿੱਤੇ ਨੂੰ ਉਤਸ਼ਾਹਤ ਨਹੀਂ ਕੀਤਾ, ਪ੍ਰਫੁੱਲਤ ਨਹੀਂ ਕੀਤਾ ਗਿਆ, ਇਹਨੂੰ ਘੁੱਟ ਕੇ ਰੱਖ ਲਿਆ ਗਿਆ।
ਸਹੀ ਹੈ ਜੀ। ਹੂੰ
ਪਰ ਹੁਣ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਸਾਨੂੰ ਜਾਂ ਸਾਡੀਆਂ ਜਿਨ੍ਹਾਂ ਨੇ ਬਾਹਾਂ ਫੜੀਆਂ ਨੇ, ਭਾਵੇਂ ਕਿ ਸਨੀ ਗਿੱਲ ਰਣੀਆਂ, ਭਾਵੇਂ ਮਨਜਿੰਦਰ ਸਿੰਘ ਆ, ਭਾਵੇਂ ਗੁਰਲਾਲ ਸਿੰਘ ਆ, ਭਾਵੇਂ ਹੈਪੀ ਬਰਸਾਲ ਆ, ਭਾਵੇਂ ਕਿ ਹੋਰ ਸਾਡੇ ਵੀਰ ਨੇ।
ਹੂੰ
ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਅਸੀਂ ਗ੍ਰਾਮ ਪੰਚਾਇਤ ਮੁੱਲਾਪੁਰ ਦਾ। ਗ੍ਰਾਮ ਪੰਚਾਇਤ ਮੁੱਲਾਪੁਰ ਦਾ ਇੰਨਾ ਕੁ ਧੰਨਵਾਦ ਕਰਦੇ ਹਾਂ ਕਿਉਂਕਿ ਅਸੀਂ ਨਾਲੇ ਉਹਨਾਂ ਤੋਂ ਕੋਈ ਵੀ ਗਰਾਈ ਨਹੀਂ ਮੰਗੀ, ਨਾ ਪਿੰਡ ਤੋਂ ਨਾ ਪੰਚਾਇਤ ਤੋਂ।
ਜੀ। ਹੂੰ
ਹਾਂ, ਜੋ ਉਹਨਾਂ ਨੇ ਦੇਣਾ ਵਾ ਮੌਕੇ ਤੇ ਆ ਕੇ ਸਾਨੂੰ ਉਹਨਾਂ ਨੇ ਦੇ ਦੇਣਾ, ਪਰ ਗ੍ਰਾਮ ਪੰਚਾਇਤ ਦਾ ਇਸ ਕਰਕੇ ਧੰਨਵਾਦ ਕਰਦੇ ਹਾਂ। ਚਾਰ ਸਰਪੰਚ ਆ ਬਾਈ ਜੀ ਸਾਡੇ, ਇੱਕ ਮੌਜੂਦਾ ਸਰਪੰਚ ਇੰਦਰਜੀਤ ਸਿੰਘ, ਫਿਰ ਸਾਡੇ ਬਲਵੀਰ ਸਿੰਘ ਜੀ, ਸਿਕੰਦਰ ਸਿੰਘ ਜੀ, ਸਾਧੂ ਸਿੰਘ ਜੀ, ਇਹ ਸਾਰੇ ਸਰਪੰਚਾਂ ਦਾ ਸਾਨੂੰ ਸਹਿਯੋਗ ਆ ਸਾਰਿਆਂ ਦਾ ਹੀ, ਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਸਾਡੇ ਸੁਸਾਇਟੀ ਦੇ ਪ੍ਰਧਾਨ ਨੇ, ਦੋ ਸੁਸਾਇਟੀਆਂ ਸਾਡੇ, ਦੁੱਧ ਵਾਲੀ ਸੁਸਾਇਟੀ, ਕਾਰਪੋਰੇਟ ਸੁਸਾਇਟੀ, ਸਾਰੀਆਂ ਕਮੇਟੀਆਂ ਦਾ ਧੰਨਵਾਦ ਕਰਦੇ ਆ।
ਹੂੰ
ਪਰ ਬੱਕਰੀਆਂ ਵਾਲੇ ਨੂੰ ਬੇਨਤੀ ਕਰਦੇ ਆ, ਵੀਰੇ ਤਿਆਰੀ ਕਰ ਲਓ, ਮੇਲਾ ਦੇਖਣ ਯੋਗ ਹੋਊਗਾ। ਇਹ ਨਹੀਂ ਹੈਗਾ ਵੀ ਤੁਸੀਂ ਉੱਥੇ ਜਾ ਕੇ ਪਹਿਲਾ ਇਨਾਮ ਆ ਨਮੋਸ਼ੀ ਜੀ ਕਰੋਗੇ ਵੀ ਫਰਿੱਜ ਲੱਦਣ ਲੱਗੇ ਖਰਾਬ ਹੋ ਗਈ।
ਹਾਂ, ਐ ਨਹੀਂ ਹੈਗਾ ਵੀ।
ਗਰੰਟੀ ਵਾਲੀ ਫਰਿੱਜ ਹੋਊਗੀ, ਗਰੰਟੀ ਵਾਲੇ ਕੂਲਰ ਹੋਣਗੇ, ਗਰੰਟੀ ਵਾਲੇ ਹੀ ਤੁਹਾਨੂੰ ਜਿਹੜੇ ਸਾਡੇ ਦਿੱਤੇ ਜਾਣੇ ਜੂਸਰ ਉਹ ਹੋਣਗੇ।
ਹਾਂ।
ਤੁਹਾਡੇ ਨਾਮ ਤੇ ਕੈਸ਼ ਬਿੱਲ ਦਿੱਤਾ ਜਾਊਗਾ, ਇਹ ਨਹੀਂ ਵੀ ਕਿ ਠੱਗੀ ਲੱਗੂ ਤੁਹਾਡੇ ਨਾਲ। ਕੈਸ਼ ਅਸੀਂ ਦੇਵਾਂਗੇ ਤੇ ਬਿੱਲ ਤੁਹਾਡੇ ਨਾਂ ਤੇ ਹੋਊਗਾ ਤੇ ਉਹਦੀ ਗਾਰੰਟੀ ਹੋਊਗੀ 2 ਸਾਲ ਦੀ, ਸਾਲ ਦੀ, 3 ਸਾਲ ਦੀ, ਜਿੰਨੀ ਵੀ ਹੈਗੀ ਤੁਹਾਨੂੰ ਉਹ ਦਿੱਤੀ ਜਾਊਗੀ। ਇਸ ਲਈ ਵੀਰੇ ਤਿਆਰੀ ਕਰ ਲਓ, ਕੋਈ ਜ਼ਿਆਦਾ ਖਰਚਾ ਨਹੀਂ ਲਿਆ ਜਾਣਾ, ਸਿਰਫ 500 ਰੁਪਈਆ, ਹੋਰ ਕੋਈ ਖਰਚਾ ਨਹੀਂ ਤੁਹਾਡਾ। ਰੋਟੀ ਪਾਣੀ ਦਾ ਕੋਈ ਖਰਚਾ ਨਹੀਂ ਦਿੱਤਾ ਜਾਣਾ, ਸਿਰਫ ਮੰਜੇ ਆਪਣੇ ਲੈ ਆਇਓ ਤੇ ਪੱਖੇ ਵੀ ਲਿਆ ਸਕਦੇ ਹੋ, ਲੈ ਆਇਓ, ਕਿਉਂਕਿ ਅਸੀਂ ਜਿੰਨੇ ਕੁ ਜੋਗੇ ਸਾਡੇ ਕੋਲ ਹੋਏ ਅਸੀਂ ਲਾਵਾਂਗੇ ਮੰਡੀ ਦੇ ਵਿੱਚ, ਬਾਕੀ ਆਪਣੇ ਵੀ ਲੈ ਆਇਓ।
ਹੂੰ ਜੀ। ਹੂੰ
ਬਾਕੀ ਸਾਡੇ ਨਾਲ ਰਿਆਸਤ ਅਲੀ ਜੀ, ਜਿਹੜੇ ਕਿ ਸਾਡੀ ਸੱਜੀ ਤੇ ਖੱਬੀ ਬਾਂਹ ਨੇ, ਇਸੇ ਤਰ੍ਹਾਂ ਸਾਡੇ ਅਸਲਮ ਖਾਨ ਜੀ ਮੋਗਾ, ਉਹ ਵੀ ਸਾਡੇ ਨਾਲ ਮੇਲੇ ਦੇ ਵਿੱਚ ਨੇ। ਸਾਡੇ ਪ੍ਰਧਾਨ ਮਨਮੋਹਨ ਸਿੰਘ ਕਲੇਰ, ਉਹ ਵੀ ਸਾਡੇ ਨਾਲ ਨੇ, ਕਿਉਂਕਿ ਅੱਜ ਅਸੀਂ ਇੱਥੇ ਤਰਸੇਮ ਸਿੰਘ ਜੀ ਦੇ ਘਰ ਆਏ ਹਾਂ ਵੀ ਤਰੀਕ ਜੇ ਅਸੀਂ ਮੰਡੀ ਉਡੀਕਦੇ ਰਹਿੰਦੇ ਤਾਂ ਫਿਰ ਤੁਹਾਨੂੰ ਮੈਸੇਜ ਜਲਦੀ ਨਹੀਂ ਸੀ ਮਿਲਣਾ।
ਹੂੰ ਹੂੰ
ਇਸ ਕਰਕੇ ਅਸੀਂ ਪੰਜ ਸਿੰਘ ਇੱਥੇ ਆਏ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਬਾਕੀ ਮੈਸੇਜ ਦੇਣਗੇ ਸਾਡੇ ਰਿਆਸਤ ਅਲੀ ਜੀ। ਬਹੁਤ ਬਹੁਤ ਧੰਨਵਾਦ।
ਇੱਕ ਬਾਈ ਤਰਸੇਮ ਜੀ, ਇੱਕ ਸਮਾਂ ਸੀ, ਆਪਾਂ ਨੂੰ ਵੀ 14-15 ਸਾਲ ਹੋ ਗਏ ਮੇਲਿਆਂ ਦੇ ਵਿੱਚ ਔਰ ਮੰਡੀਆਂ ਦੇ ਵਿੱਚ ਵੀ।
ਹੂੰ
ਚਲੋ ਮੰਡੀਆਂ ਤਾਂ ਹੋਣੀ ਚਾਲੂ ਹੋਈਆਂ, ਪਹਿਲਾਂ ਮੇਲੇ ਲੱਗਦੇ ਹੁੰਦੇ ਸੀਗੇ।
ਹੂੰ
ਬੱਕਰੀਆਂ ਵਾਲੇ ਮੈਂ ਸੁਣਦਾ ਹੁੰਦਾ ਸੀ ਵੀ 7000 ਕਿਸੇ ਦਾ ਖਰਚਾ ਹੋਇਆ, ਕਿਸੇ ਦਾ 10,000 ਖਰਚਾ ਹੋਇਆ। ਖਰਚਾ ਕਰਕੇ ਨਾਲੇ ਉੱਥੇ ਰਾਤ ਰਹਿ ਕੇ ਆਉਣੀ।
ਹੂੰ
ਅਸੀਂ ਪੁੱਛਣਾ ਵੀ ਮੇਲੇ 'ਤੇ ਕਿੰਨਾ ਖਰਚਾ ਹੋ ਗਿਆ? ਬਾਈ ਜੀ 10,000 ਖੁੱਲ੍ਹ ਗਿਆ ਸਾਡਾ, 7000 ਖੁੱਲ੍ਹ ਗਿਆ। ਕਹਿਣਾ ਯਾਰ ਇੱਕ ਬੱਕਰਾ ਹੀ ਆ, ਕੋਈ ਗੱਲ ਨਹੀਂ, ਵੀ ਕੋਈ ਗੱਲ ਨਹੀਂ ਵੇਚ ਦਾਂਗੇ।
ਠੀਕ ਹੈ। ਠੀਕ ਹੈ।
ਨਾ ਉੱਥੇ ਕੋਈ ਚਾਹ ਦਾ ਬੰਦੋਬਸਤ ਹੁੰਦਾ ਸੀ, ਨਾ ਰੋਟੀ ਦਾ ਮੇਲੇ 'ਤੇ, ਜਾਣੀ ਕਿ ਹਾਂ ਫਿਰ ਵੀ ਮੇਲਾ ਰਾਤ ਕੱਟ ਕੇ ਉੱਥੇ ਚੌਂਕੀ ਔਰ ਤੁਰ ਕੇ ਵੀ ਜਾਂਦੇ, ਉਦੋਂ ਸਾਧਨ ਵੀ ਨਹੀਂ ਹੁੰਦੇ ਸੀਗੇ 14-15 ਸਾਲ ਪਹਿਲਾਂ, ਤੁਰ ਕੇ ਵੀ ਜਾ ਕੇ ਚੌਂਕੀ ਭਰ ਕੇ ਆਉਣੀ, ਜਿਵੇਂ ਬਾਬਾ ਜੀ ਨੇ ਦੱਸਿਆ।
ਫਿਰ ਵੀ ਮੇਲਾ ਦੇਖਦੇ। ਹੂੰ
ਹੁਣ ਜਿਹੜਾ ਮੇਲਾ ਮੁੱਲਾਂਪੁਰ ਦਾ ਰਖਾਇਆ, ਇਹ ਵੀ ਇੱਕ ਐਂ ਆ ਵੀ ਸਮਝ ਲਓ ਉਹੀ ਮੇਲਾ ਵਾ।
ਹੂੰ
ਇਹਦੇ ਵਿੱਚ ਕੀ ਆ, ਆਉਂਦੇ ਨੂੰ ਆਓ ਭਗਤ ਹੋਈ, ਨਾਲੇ ਇਨਾਮ ਦਿੱਤੇ ਜਾਣਗੇ। ਇਸ ਲਈ ਬੱਕਰੀਆਂ ਵਾਲੇ ਜਿੰਨੇ ਵੀ ਮੇਰੇ ਵੀਰ ਹੈਗੇ ਆ ਵੀ ਵੱਧ ਤੋਂ ਵੱਧ ਮੇਲੇ ਦੇ ਵਿੱਚ ਪਹੁੰਚਣ, ਉੱਥੇ ਰਾਤ ਨੂੰ ਵੀ ਰੌਣਕ ਵਧਾਓ।
ਨਾਮ ਦਿੱਤੇ ਹਨ ਜੀ।
ਔਰ ਵੀ ਦੇਖੋ ਹਾਰ ਜਿੱਤ ਜਿਹੜੀ ਕਿਸਮਤ ਦੀ ਆ, ਹਰੇਕ ਬੰਦਾ ਬੱਕਰੀ ਪਾਵੇ ਬਾਈ, ਜਿਹੜਾ ਪਾਊਗਾ ਉਹੀ ਹਾਰੂ ਜਿੱਤੂਗਾ ਬਾਈ, ਜਿਹੜਾ ਹੁਣ ਪਾਊਗਾ ਹੀ ਨਹੀਂ ਵਿੱਚ ਉਹਦੇ ਵਾਸਤੇ ਕੋਈ ਉਹ ਨਹੀਂ ਹੈਗਾ।
ਹੂੰ ਹੂੰ ਸਹੀ ਗੱਲ।
ਇਸ ਲਈ ਹਰੇਕ ਬੰਦਾ ਬੱਕਰੀ ਪਾਵੇ, ਚਾਹੇ ਉਹਦੀ ਅਗਰ ਸਮਝ ਲਓ 3 ਲੀਟਰ ਵੀ ਬੱਕਰੀ ਉਹਦੀ ਦਿੰਦੀ ਆ ਦੁੱਧ, ਫਿਰ ਵੀ ਉਹਦਾ ਚਾਂਸ ਹੈਗਾ ਪੂਰਾ ਦਾ ਪੂਰਾ ਵੀ ਮੇਲੇ ਦੇ ਵਿੱਚ ਉਹਦਾ ਨਾਮ ਦੇ ਵਿੱਚ ਆਉਣ ਦਾ
ਹੂੰ
2.5 ਲੀਟਰ ਵਾਲੀ ਦਾ ਵੀ ਚਾਂਸ ਆ ਜੀ। ਅੱਗੇ ਜਿਹੜੀ ਪਿਛਲੇ ਮੇਲੇ ਦਾ ਮੈਂ ਰਿਕਾਰਡ ਦੱਸਦਾ ਤਰਸੇਮ ਸਿੰਘ ਜੀ,
ਚਾਂਸ ਪੂਰਾ ਪੂਰਾ ਚਾਂਸ ਆ।
ਹਾਂ,
ਹਾਂਜੀ,
ਪਿਛਲੇ ਮੇਲੇ ਤੇ 2 ਲੀਟਰ ਪਲੱਸ ਵਾਲੀ ਬੱਕਰੀ ਇਨਾਮ ਲੈ ਕੇ ਆਈ ਆ।
ਠੀਕ ਹੈ ਜੀ।
ਪਰ ਐਂਗਤੀ ਆਪਾਂ ਕਹਿ ਨਹੀਂ ਸਕਦੇ ਵੀ ਹੋ ਸਕਦਾ ਵੀ ਲੋਕ ਜਾਗਰਤ ਹੋਏ ਨੇ।
ਨਾਮ ਵਧਾਈਏ।
ਤਰਸੇਮ ਸਿੰਘ ਜੀ, ਐਂਗਤੀ ਇੰਨੀਆਂ ਬੱਕਰੀਆਂ ਤੇ ਸਾਨੂੰ ਮੈਸੇਜ ਆ ਰਿਹਾ, ਬਾਬਾ ਜੀ ਅਸੀਂ ਬੱਕਰੀਆਂ ਲਿਆਉਣੀਆਂ ਸੀਗੀਆਂ, ਮੇਲਾ ਕੈਂਸਲ ਹੋ ਗਿਆ।
ਹੂੰ
ਉਹ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਤਿਆਰੀ ਕਰ ਲਓ, ਕਿਉਂਕਿ ਚੰਗਾ ਹੀ ਹੋਇਆ ਦੇਰ ਆਵੇ ਦਰੁਸਤ ਆਵੇ, ਕਿਉਂਕਿ ਉਹ ਦਿਨ ਜਿਹੜੇ ਸੀਗੇ, ਇੱਕ ਤਾਂ ਮੌਸਮ ਖਰਾਬ, ਇੱਕ ਤਾਂ ਆਪਣਾ ਜਿਹੜਾ ਸੀਗਾ ਵੀ ਸਰਕਾਰਾਂ ਦੇ ਆਪਸ ਵਿੱਚ ਹੀ ਤਣਾਅ ਹੋ ਗਏ, ਫੌਜ ਦਾ ਅਲਰਟ ਹੋ ਗਿਆ ਵੀ ਲੜਾਈ ਲੱਗੂ ਲੱਗੂ, ਤੇ ਉਹਨਾਂ ਦਿਨਾਂ ਦੇ ਵਿੱਚ ਮੀਂਹ ਵੀ ਪੈਂਦਾ ਰਿਹਾ, ਤੇ ਪਰਮਾਤਮਾ ਨੇ ਚੰਗਾ ਹੀ ਕੀਤਾ ਆਪਾਂ ਮੇਲਾ ਲੇਟ ਹੋ ਗਿਆ।
ਠੀਕ ਹੈ। ਹੂੰ ਹੂੰ ਹੂੰ
ਪਰ ਹੁਣ ਤਿਆਰੀ ਕਰ ਲਓ, ਪਰ ਪਰਮਾਤਮਾ ਦਾ ਅਗਲੇ ਦਿਨਾਂ ਦਾ ਵੀ ਕੋਈ ਪਤਾ ਨਹੀਂ, ਜੇ ਮੀਂਹ ਪਊਗਾ ਤਾਂ ਵੀ ਤੁਹਾਡੇ ਲਈ ਪ੍ਰਬੰਧ ਕੀਤੇ ਜਾਣਗੇ।
ਠੀਕ ਹੈ ਜੀ।
ਮੇਲਾ ਕੈਂਸਲ ਨਹੀਂ ਹੋਣਾ ਹੁਣ, ਕਿਉਂਕਿ ਉਦੋਂ ਤਾਂ ਸੀਗਾ ਆਪਾਂ ਨੂੰ ਖਤਰਾ ਵੀ ਪ੍ਰਸ਼ਾਸਨ ਨੇ ਕਹਿਤਾ ਵੀ ਲਾਈਟ ਨਹੀਂ ਜਗਾਉਣੀ, ਪੱਖਾ ਨਹੀਂ ਲਾਉਣਾ, ਜਨਰੇਟਰ ਦਾ ਖੜਕਾ ਨਹੀਂ ਹੋਣਾ ਚਾਹੀਦਾ, ਇਸ ਕਰਕੇ ਆਪਾਂ ਮੇਲਾ ਗਾਂਹ ਕੀਤਾ। ਪਰ ਹੁਣ ਜੇ ਮੌਸਮ ਦੇ ਵਿੱਚ ਕੋਈ ਤਕਨੀਕੀ ਖਰਾਬੀ ਆਉਂਦੀ ਆ ਤਾਂ ਮੇਲੇ ਦਾ ਪ੍ਰਬੰਧ ਫੁੱਲ ਹੋਊਗਾ, ਤੰਬੂਆਂ ਦਾ, ਰਿਹਾਇਸ਼ ਦਾ, ਘਬਰਾਇਓ ਨਾ। ਤੁਹਾਡੇ ਡੰਗਰ ਖੜਨ ਵਾਸਤੇ ਵੀ ਬਕਾਇਦਾ ਪੂਰੇ ਵਧੀਆ ਤੰਬੂ ਨਵੇਂ ਲਾ ਕੇ ਦੇਵਾਂਗੇ ਤੇ ਤੁਹਾਡੇ ਪੈਣ ਬਹਿਣ ਵਾਸਤੇ ਵੀ ਤੰਬੂ ਨਵੇਂ ਲਾ ਕੇ ਦੇਵਾਂਗੇ। ਤੇ ਮੇਲਾ ਪੱਕਾ ਹੋਣਾ ਵਾ।
ਠੀਕ ਹੈ।
ਵੀਰਵਾਰ 22 ਤਰੀਕ ਨੂੰ ਬੱਕਰੀਆਂ ਦੀ ਸ਼ਾਮ ਨੂੰ ਖਾਲੀ ਕੀਤੀਆਂ ਜਾਣਗੀਆਂ ਤੇ 23 ਤਰੀਕ ਜੁਮੇ ਵਾਲੇ ਦਿਨ ਬੱਕਰੀਆਂ ਦੀ ਚਵਾਈ ਲੱਗੂ ਦੋਨੋਂ ਟਾਈਮ। 24 ਤਰੀਕ ਸ਼ਨੀਵਾਰ ਵਾਲੇ ਦਿਨ ਜਦੋਂ ਆਪਣੀ ਮੰਡੀ ਲੱਗਦੀ ਆ ਮੁੱਲਾਂਪੁਰ, ਉਸ ਦਿਨ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਵਧੀਆ ਇਨਾਮ ਦਿੱਤੇ ਜਾਣੇ ਆ, ਪਹਿਲੇ ਨੂੰ ਫਰਿੱਜ, ਦੂਜੇ ਨੂੰ ਕੂਲਰ, ਤੀਜੇ ਨੂੰ ਕੂਲਰ, ਚੌਥੇ ਨੂੰ ਜੂਸਰ, ਪੰਜਵੇਂ ਤੋਂ 11 ਤੱਕ ਜਿਹੜੇ ਕੂਲਰ ਫਰੇ ਪੱਖੇ ਆ ਉਹ ਦਿੱਤੇ ਜਾਣੇ ਆ। ਤੇ ਮੇਰੇ ਵੀਰ ਨੋਟ ਕਰ ਲਓ, ਵੱਧ ਤੋਂ ਵੱਧ ਪਹੁੰਚਿਓ। ਬਹੁਤ ਬਹੁਤ ਧੰਨਵਾਦ।